वा टूटी खोल दे, दूसरी है, ताजा पानी वाली है।
पानी दे दे, बाल्टी।
आवे ऐसे, ज्यादा मैंने कह रही, पेप पाई जा रहा है, इतने साल हो गए।
पानी कितना गंदा पानी है ये। हाँ।
ना, ये पानी को करेगा, या को काम कोई पानी नहीं।
ਵਿਕਾਸ ਦੇ ਨਾਮ ਤੇ ਰਾਜਨੀਤੀ ਕਰਨ ਵਾਲੇ, ਹੁਣ ਵਿਕਾਸ ਦੀ ਰਾਜਨੀਤੀ ਕਿੱਥੇ ਹੈ? ਵਿਕਾਸ ਦੇ ਨਾਮ ਤੇ ਰਾਜਨੀਤੀ ਕਰਦੇ ਨੇ ਕਿ ਅਸੀਂ ਬਦਲਾਵ ਆਇਆ ਹੈ, ਵਿਕਾਸ ਆਇਆ ਹੈ, ਲੇਕਿਨ ਵਿਕਾਸ ਕਿੱਥੇ ਹੈ? ਲੋਕਾਂ ਨੂੰ ਦਿਖ ਨਹੀਂ ਰਿਹਾ। ਇਹ ਵਿਕਾਸ ਦੀ ਖੋਖਲੀ ਰਾਜਨੀਤੀ ਲੋਕ ਆਪਣੇ ਮੂੰਹੋਂ ਬਿਆਨ ਕਰ ਰਹੇ ਨੇ। ਇਹ 500 ਰੁਪਈਆ ਟੈਂਕਰ ਪਾਣੀ ਦਾ ਲੈ ਕੇ ਆਪਣੇ ਘਰੇਲੂ ਪਾਣੀ ਹੈ ਜਿਹੜਾ ਉਹ ਯੂਜ਼ ਕਰਦੇ ਨੇ, ਲੇਕਿਨ ਪਾਣੀ ਪੀਣ ਦੀ ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਇਹ ਹੈ ਗਰਾਊਂਡ ਜ਼ੀਰੋ ਦੀ ਹਕੀਕਤ ਦਿਖਾ ਦਿੰਦਾ ਹੈ। ਮਲੋਟ ਦੇ ਵਿੱਚ ਰਵਿਦਾਸ ਮਹੱਲੇ ਦੇ ਵਿੱਚ ਮੌਜੂਦ ਹੈ। ਇੱਥੇ ਇਹ ਹਕੀਕਤ ਹੈ ਕਿ ਆਖਿਰਕਾਰ ਇਸ ਹਾਲਾਤਾਂ ਦੇ ਵਿੱਚ ਨੇ ਇਹ ਮਹੱਲਾ ਨਿਵਾਸੀ ਜੀ ਰਹੇ ਨੇ। ਇਹ ਮਹੱਲਾ ਨਿਵਾਸੀ ਇਸ ਗੰਦੇ ਹਾਲਾਤਾਂ ਦੇ ਵਿੱਚ ਜਿਹੜੇ ਨਾ ਇਹਨਾਂ ਨੂੰ ਪੀਣ ਦਾ ਪਾਣੀ ਹੈ, ਨਾ ਇਹਨਾਂ ਨੂੰ ਨਹਾਉਣ ਦਾ ਪਾਣੀ ਹੈ, ਨਾ ਇਹਨਾਂ ਨੂੰ ਭਾਂਡੇ ਧੋਣ ਦਾ ਪਾਣੀ ਹੈ, ਲੇਕਿਨ ਮੁੱਲ ਲੈ ਕੇ ਪਾਣੀ ਆਪਣਾ ਜਿਹੜਾ ਰਹਿ ਗੁਜ਼ਾਰਾ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਜਿਹੜੀਆਂ ਮਹਿੰਗੀਆਂ ਦਵਾਈਆਂ ਦਾ ਸ਼ਿਕਾਰ ਨੇ। ਖੁਰਕ ਦਾ ਆਪਾਂ ਕਹਿੰਦੇ ਹਾਂ ਕਿ ਆਪਾਂ ਘਰਾਂ ਦੇ ਵਿੱਚ ਕਿਸੇ ਦੇ ਮਾੜੀ ਜਿਹੀ ਖੁਰਕ ਹੋਏ ਤਾਂ ਆਪਾਂ ਉਹਨੂੰ ਦੂਰੋਂ ਕਹਿੰਦੇ ਹਾਂ ਕਿ ਤੇਰੇ ਕੁੱਤੇ ਖੁਰਕ ਹੋ ਗਈ, ਲੇਕਿਨ ਖੁਰਕ ਦਾ ਆਹ ਹਾਲਾਤ ਦੇਖ ਲਓ ਕਿ ਇਹ ਪਾਣੀ ਦੇ ਹਾਲਾਤ, ਸਰਕਾਰਾਂ ਦੀ ਦੇਣ ਦੇਖ ਲਓ ਕਿ ਇਸ ਮਲੋਟ ਦੇ ਵਿੱਚ ਇਹ ਸਰਕਾਰਾਂ ਦੀ ਦੇਣ ਹੈ। ਹੈਂ?
आज 500 रुपए दे के आई हूँ डॉक्टर को भाई। हाँ। 500 की दवाई आई है। हाँ। 1000 रुपये लगाए हैं भाई अब। हाँ। हाँ, उन्हें कौन बाप दे के जाएगा झाड़ू वाला को? हाँ। अब इन्हें कौन देगो? और खुरक है रही सारे पिंडा में, मच्छर खावे रात को। और पानी चंगो आवे ना, पानी से नहाना नहाना धोना ते सबका शरीर खराब है रहा। बच्चन का भी, मेहरबानी का भी। काय से पानी पीवे, काय को भांडा मांजे, काय से कपड़ा धोवे। तो बात दिखे ना कि कितनी।
आपका नाम क्या है?
भगवान देई।
हाँ, कितने टाइम से रह रहे हो यहाँ पे?
हैं?
कितने टाइम से रह रहे हो यहाँ पे?
घणी उम्र बीत गई भाई वहाँ तो।
हाँ, उम्र बीत गई।
हाँ।
तो ये हालात हैं, वो कोई सरकार का नुमाइंदा नहीं आया?
कोई ना मरो। हाँ। वोटन के बेरिया मर जावे। हाँ। वोटन को ले से आएंगे, ले ले बीबी, हाथ जोड़ ले बीबी, हाथ जोड़ के वोट ले, ये पैर पड़ेंगे। हाँ। अब जो ना कहो, लुगाई ना कहो आके नहीं। हाँ। अब कोई ये ना पूछ रो, का हो रो, का ना हो रो, हाँ। कैसे बीमार है कि कैसे, कैसे ना। हाँ। हाँ, अब कोई यूं ना कह रो आके नहीं। हाँ, पानी हैगो का ना है। अब मोल पानी पी रहे हैं, मोल कपड़ा के पानी धो, कपड़ा धो रहे हैं।
500 रुपए टैंकर का ले रहे हो पानी का?
500 कोई के सरे इतने ले ले भाई, 20 को, 30 को, 50 को।
हाँ, तो पैसा हो इतना ले ले।
ਭਾਈ, ਜਿੰਨੀ ਕਮਾਈ ਹੈ, ਓਨਾ ਹੀ ਅਗਲੇ ਨੇ ਲੈਣਾ ਪਾਣੀ। ਕੀ ਕਰੀਏ, ਇਹਨਾਂ ਨੇ ਤਾਂ ਜਮੇ ਬੇਸ਼ਰਮੀ ਤਾਰ ਰੱਖੀ ਹੈਗੀ।
ਪਾਣੀ ਆਉਂਦਾ ਨਹੀਂ ਜਮਾ ਵੀ?
ਪਾਣੀ ਆਉਂਦਾ ਨਹੀਂ, ਆਉਂਦਾ ਤਾਂ ਗੰਦਾ ਆਉਂਦਾ ਪਾਣੀ, ਜਮਾ ਕਾਲਾ ਪਾਣੀ ਆਉਂਦਾ। ਸਵੇਰੇ ਚਲਾਇਆ ਕੁੜੀ ਨੇ, ਗੰਦਾ ਪਾਣੀ ਭਰਤਾ ਵਾ, ਕਹੇਗੀ ਕਿੱਤਾ ਕਿੱਤਾ ਤੂੰ, ਕਹਿੰਦੀ ਮੰਮੀ ਆਉਂਦਾ ਹੀ ਨਹੀਂ ਸਾਫ਼। ਮੈਂ ਤੇ ਕਲੇਸ਼ ਹੀ ਹੁੰਦਾ ਘਰੇ ਸਾਡੇ, ਕੁੜੀ ਜਾਪੇ ਵਾਲੀ ਕੁੜੀ ਹੈਗੀ, ਉਹਨੂੰ ਨਵਾਉਣਾ ਧਵਾਉਣਾ, ਬੱਚੇ ਨੂੰ ਨਵਾਉਣਾ ਧਵਾਉਣਾ, ਭਾਈ ਸਾਨੂੰ ਤਾਂ ਬਹੁਤ ਔਖਾ ਹੈਗਾ।
ਫਿਰ ਘਰੇ ਕਲੇਸ਼ ਹੋ ਗਿਆ?
ਅਸੀਂ ਮੁੱਲ ਪਾਣੀ ਕਿੰਨਾ ਕੁ ਲਈ ਜਾਈਏ? ਅਸੀਂ ਕਿਹੜਾ ਨੌਕਰੀ ਲੱਗੇ ਬਿਜ਼ਨਸ ਦੀ ਵੀ ਅਸੀਂ ਮੁੱਲ ਪਾਣੀ ਲੈ ਲੈ ਕੇ ਉਹ ਕਰੀ ਜਾਈਏ।
ਕਹਿੰਦੇ ਅਫਸਰ ਤਾਂ ਬਿਸਲੈਰੀ ਪੀਂਦੇ, ਤੁਹਾਡੇ ਕੋਲ ਤਾਂ ਬਿਸਲੈਰੀ ਵੀ ਹੈ ਨਹੀਂ।
ਸਾਡੇ ਤਾਂ ਕੋਲ ਤਾਂ ਕੁਝ ਵੀ ਨਹੀਂ, ਨਾ ਬਿਸਲੈਰੀ ਹੈ ਭਾਈ, ਕੁਝ ਵੀ ਹੈ ਨਹੀਂ ਸਾਡੇ ਕੋਲ ਤਾਂ।
ਤਾਂ ਕੀ ਨਾਮ ਵੀਰੇ ਤੁਹਾਡਾ?
ਬੰਟੀ ਵੀਰੇ।
ਅੱਛਾ, ਕਿੰਨੀ ਕੁ ਸਮੱਸਿਆ ਵੀਰੇ ਤੁਹਾਡੀ ਤਾਂ?
ਸਮੱਸਿਆ ਵੇਖ ਲਓ, ਮੇਰੇ ਹੱਥ ਪੈਰ ਵੇਖ ਲਓ, ਸਾਰਾ ਸਰੀਰ ਵੇਖ ਲਓ, ਖੁਰਕ ਨਾਲ ਭਰਿਆ ਪਿਆ। ਦੱਸ, ਹੋਰ ਕੀ ਸਮੱਸਿਆ ਦੱਸ, ਦੱਸੋ। ਡੇਲੀ ਦਵਾਈ ਆ ਰਹੀ ਹੈ, ਕਮਾਈ ਹੈ ਕਿ ਦਵਾਈਆਂ ਲੈ ਕੇ ਆਈਏ? ਘਰ ਚਲਾਈਏ ਅਸੀਂ ਆਪਦਾ, ਘਰ ਚਲਾਈਏ। ਮੈਂ ਵਿਆਹਿਆ ਥਿਆ ਬੰਦਾ, ਦੱਸ ਹੈਂ।
ਤੁਸੀਂ ਦੱਸਦੇ ਹੋ ਕਿ ਪੈਸੇ ਆਉਂਦੇ, ਸਾਨੂੰ ਕੀ ਪਤਾ ਹੈ? ਸਾਨੂੰ ਤਾਂ ਪਤਾ ਨਹੀਂ, ਗਰੀਬ ਬੰਦੇ ਹੈਗੇ ਆ।
ਹਾਂ, ਪਰ ਸਰਕਾਰ ਦੇ ਨੁਮਾਇੰਦੇ ਕਹਿੰਦੇ ਲੱਖਾਂ ਕਰੋੜਾਂ ਦੀਆਂ ਪਾਈਪਾਂ ਪਾ ਰਹੇ।
ਇਸ ਗੱਲ ਦਾ ਪਤਾ ਹੀ ਨਹੀਂ ਸਾਨੂੰ, ਦਿੰਦੇ ਹੋਣਗੇ, ਸਾਨੂੰ ਨਹੀਂ ਪਤਾ, ਸਾਨੂੰ ਸੁਖੀ ਨਹੀਂ ਕਰਦੇ ਕੋਈ।
ਕਿੰਨੇ ਕੁ ਟਾਈਮ ਤੋਂ ਪਰੇਸ਼ਾਨ ਹੋ?
ਪਰੇਸ਼ਾਨ ਹੀ ਵੇਖਦੇ ਆ, 20 ਸਾਲ ਹੋ ਗਏ ਸਾਡੇ ਵਿਆਹ ਨੂੰ।
ਪਾਣੀ ਆਈ ਆਈ ਜਾਂਦਾ ਵੀ?
ਐਵੇਂ ਹੀ ਬਸ, ਪਹਿਲਾਂ ਬਾਹਰੋਂ ਭਰਦੇ ਸੀ, ਹੁਣ ਅੰਦਰ ਲਵਾ ਲਿਆ ਤਾਂ ਵੀ ਐਵੇਂ ਹੀ ਹਾਲ ਹੈ।
ਆ ਮਾਤਾ, ਕੀ ਨਾਮ ਹੈ?
ਮੇਰੇ ਤਾਂ ਬਸੰਤੀ ਹੈ।
ਅੱਛਾ, ਕੀ ਦਿੱਕਤ ਪਰੇਸ਼ਾਨੀ ਮਾਤਾ?
ਸਾਨੂੰ ਤਾਂ, ਅਸੀਂ ਤਾਂ ਬਿਮਾਰ ਪਏ ਵੀਰ, ਕੀ ਕਰੀਏ, ਪਾਣੀ ਨਾਲ ਬਿਮਾਰ ਕਰਤੇ ਅਸੀਂ ਤਾਂ। ਦੰਦ ਸਾਡੇ ਖਰਾਬ ਹੋਏ ਪਏ, ਅਸੀਂ ਤਾਂ ਖੁਰਕ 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 ਕੇ, ਖੁਰਕ ਖੁਰਕ ਕੇ ਅਸੀਂ ਮਰੀ ਜਾ ਰਹੇ। ਕੀ ਕਰੀਏ ਦੱਸੋ? ਕੀ ਫਾਇਦਾ ਸਰਕਾਰ ਦਾ ਸਾਨੂੰ? ਹੈਂ, ਗੰਦੇ ਪਾਣੀ ਨੂੰ, ਹੈਂ?
ਅਧਿਕਾਰੀ ਦੇ ਕਦੇ ਆਉਂਦੇ ਤੁਹਾਡੇ ਕੋਲੇ ਕੋਈ ਗੱਲ ਸੁਣ?
ਕੋਈ ਨਹੀਂ ਆਂਦਾ ਸਾਡੇ ਕੋਲ ਤਾਂ। ਵੋਟ ਮੰਗਣ ਨੂੰ ਤਾਂ ਪੈਰ ਫੜਦੇ ਆ, ਅਸੀਂ ਤੁਹਾਡੇ ਪੈਰ ਫੜਦੇ ਪਏ ਨੇ, ਹੱਥ ਜੋੜਦੇ ਨੇ, ਮਾਤਾ ਜਿਹੜਾ ਤੁਹਾਨੂੰ ਦਿੱਕਤ ਹੈ, ਉਹੀ ਦਿੱਕਤ ਪੂਰੀ ਕਰ। ਮੇਰਾ ਮਕਾਨ ਡਿੱਗਣ ਵਾਲਾ ਸੀ, ਲੋਨ ਮੇਰਾ ਆ ਗਿਆ, ਕਹਿੰਦਾ ਹਰਪਿਆ ਬਿਆਨ ਨਾਲ ਉਧਰੋਂ ਬਿਆਨ, ਮੇਰੇ ਪੈਸੇ ਆ ਗਏ, ਉਹ ਪੈਸੇ ਵੀ ਨਹੀਂ ਦਿੱਤੇ। ਤਾਂ ਪਾਣੀ ਨਾਲ ਤਾਂ ਊਂ ਹੀ ਮਾਰੀ ਜਾਂਦੇ, ਪੈਸੇ ਕੀ ਦੇਣਗੇ? ਹੈਂ? ਕਮੇਟੀ 'ਚ ਮੇਰੇ ਪੈਸੇ ਆਏ, ਉਹ ਨਹੀਂ ਦੇ ਰਹੇ ਮੇਰੇ ਪੈਸੇ। ਮਕਾਨ ਮੇਰਾ ਡਿੱਗ ਗਿਆ, ਜਵਾਕ ਮੇਰੇ ਬਚ ਗਏ ਸੀ ਮਕਾਨ ਨਾਲ, ਹੈਂ?
ਕਮੇਟੀ 'ਚ ਕੌਣ
ਨਾ ਤਿਰਪਾਲ ਦੇ ਰਹੇ।
ਕਮੇਟੀ 'ਚ ਕੌਣ ਦਿੰਦਾ ਜੀ?
ਕੀ ਪਤਾ ਕੌਣ ਹੈ, ਕੌਣ ਨਹੀਂ ਹੈਗਾ। ਜਾਂਦੇ ਉਦੋਂ ਪੈਸੇ ਆ ਗਏ, ਮਕਾਨ ਦੀ ਰਜਿਸਟਰੀ ਲਿਆ ਕੇ ਦਿਓ। ਜਦੋਂ ਮੇਰੇ ਹਰਪਿਆ ਬਿਆਨ ਨਾਲ ਪੈਸੇ ਆ ਗਏ ਤਾਂ ਦੇ ਕਿਉਂ ਨਾ ਰਹੇ?
ਕੋਈ ਨਹੀਂ ਗੱਲ ਸੁਣਦਾ ਭਾਈ।
ਹੈਂ?
ਮਾਤਾ ਜੀ, ਕੀ ਨਾਮ ਹੈ?
ਸਾਵਿਤਰੀ।
ਅੱਛਾ, ਕਿੰਨੀ ਕੁ ਦਿੱਕਤ ਹੈ ਮਾਤਾ?
ਬਹੁਤ ਜ਼ਿਆਦਾ ਦਿੱਕਤ ਹੈ, ਐਸੇ ਜ਼ਿਆਦਾ ਦਿੱਕਤ ਤਾਂ ਕੋਈ ਹੋਏਗੀ ਨਾ ਜਿਤਨੀ ਮਾਰੇ ਦਿੱਕਤ ਹੈ।
ਸਾਡੇ ਬਿਮਾਰ ਪਏ ਨੇ।
ਇੰਨੀ ਦਿੱਕਤ ਹੈ, ਇੰਨੀ ਦਿੱਕਤ ਹੈ, ਪਾਣੀ ਨੂੰ ਬਾਹਰ ਛੱਡੀਏ ਤੇ ਜਦੋਂ ਆਂਦੇ ਨੇ ਟੂਟੀ ਬੰਦ ਹੈ, ਅਸੀਂ ਕਨੈਕਸ਼ਨ ਬੰਦ ਕਰ ਜਾਣਗੇ। ਇਹਨੂੰ ਅੰਦਰ ਭਰ ਭਰ ਕੇ ਰੱਖੀਏ ਗੰਦੇ ਪਾਣੀ ਨੂੰ, ਹੈਂ? ਅਸੀਂ ਅੰਦਰ ਕਨੈਕਸ਼ਨ ਕਰਾ ਲਿਆ, ਹੁਣ ਅੰਦਰ ਭਰ ਭਰ, ਜਦੋਂ ਬਾਹਰ ਛੱਡਦੇ ਸੀ ਉਦੋਂ ਤਾਂ ਕਹਿੰਦੇ ਲੈ ਅਸੀਂ ਤਾਂ ਕਨੈਕਸ਼ਨ ਬੰਦ ਕਰ ਜਾਂਗੇ, ਨੂੰ ਹੁਣ ਨਹੀਂ ਆਊਗਾ ਗੰਦਾ ਪਾਣੀ, ਹੁਣ ਅੰਦਰ ਕਨੈਕਸ਼ਨ ਕਰਾ ਲਿਆ ਹੈ, ਤਾਂ ਵੀ ਇਹੀਓ ਦਿੱਕਤ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਕਰਦੇ ਮੰਗ, ਪਾਣੀ ਸਾਨੂੰ ਸਾਫ ਸੁਥਰਾ ਚਾਹੀਦਾ।
ਠੀਕ ਹੈ। ਤਾਂ ਇਹ ਲੋਕ ਨੇ ਜਿਹੜੇ ਪਾਣੀ ਦੀ ਸਮੱਸਿਆ ਦਾ ਉਹ ਆਪਦਾ ਨਿਜਾਤ ਤੇ ਹੱਲ ਚਾਹੁੰਦੇ ਨੇ, ਲੇਕਿਨ ਹੁਣ ਦੇਖਣਾ ਹੋਊਗਾ ਕਿ ਇਲਾਕੇ ਦੇ ਮੰਤਰੀ ਸਾਹਿਬਾਨ ਕੀ ਇਸ ਤੇ ਧਿਆਨ ਦਿੰਦੇ ਨੇ, ਕਿੰਨੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਹੈ ਜਿਹੜੇ ਜਾਰੀ ਹੁੰਦੇ ਨੇ ਜਾਂ ਫਿਰ ਉਸ ਤੇ ਅਸਰ ਹੁੰਦਾ, ਹਕੀਕਤ ਦੇ ਵਿੱਚ ਜ਼ੀਰੋ ਗਰਾਊਂਡ ਤੇ ਕੰਮ ਹੁੰਦਾ ਹੈ। ਸਾਡਾ ਕੰਮ ਅਧਿਕਾਰੀਆਂ ਨੂੰ ਜਾਂ ਫਿਰ ਪ੍ਰਸ਼ਾਸਨਿਕ ਸੱਤਾਧਾਰ ਲੋਕਾਂ ਨੂੰ ਸ਼ੀਸ਼ਾ ਦਿਖਾਣਾ ਹੈ। ਅਸੀਂ ਆਪਣਾ ਕੰਮ ਨਿਰਪੱਖ ਕਰਦੇ ਹਾਂ ਤੇ ਉਸ ਦੇ ਨਾਲ ਹੀ ਸ਼ੀਸ਼ਾ ਦਿਖਾਉਂਦੇ ਹਾਂ ਕਿ ਆਹ ਹਕੀਕਤ ਜ਼ੀਰੋ ਦੀ ਹੈ ਤੇ ਝੂਠੇ ਦਾਅਵਿਆਂ ਤੋਂ ਸਿਰਫ ਨਾ ਕਰੋ ਤੇ ਇਹ ਲੋਕ ਨੇ ਜਿਹੜੇ ਤੁਹਾਡੇ ਤੋਂ ਪਰੇਸ਼ਾਨ ਹੁੰਦੇ ਨਜ਼ਰ ਆਏ ਨੇ। Punjab Haryana live ਤੋਂ ਜਤਿਨ, ਮਲੋਟ।